ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਹਨ, ਹੰਕਾਰ ਨਾਲ ਬੋਲਿਆ ਹੋਇਆ ਸੱਚ ਕਈ ਵਾਰ ਝੂਠ ਤੋਂ ਵੀ ਵੱਧ ਖਤਰਨਾਕ ਹੁੰਦਾ ਹੈ। ਹੰਕਾਰ ਦੇ ਪਰਛਾਵੇਂ ਜਦੋਂ ਕੱਦ ਨਾਲੋਂ ਲੰਮੇ ਹੋ ਜਾਣ, ਤਾਂ ਸਮਝ ਲਵੋ ਕਿ ਕਾਮਯਾਬੀ ਦਾ ਸੂਰਜ ਅਸਤ ਹੋਣ ਵਾਲਾ ਹੈ। ਅੱਜ ਰਾਹ 'ਚ ਬੜੀ ਰੌਣਕ ਸੀ। ਕੋਈ ਮੇਲਾ ਸੀ ਨੇੜੇ। ਰੰਗ ਬਰੰਗੇ ਲਹਿੰਗੇ ਪਾਏ ਮੁਟਿਆਰਾਂ, ਚਾਦਰਾਂ ਸਜਾਏ ਗੱਭਰੂ ਗੱਡਿਆਂ ਨਾਲ ਮੇਲੇ ਵੱਲ ਨੂੰ ਤੁਰੇ ਜਾ ਰਹੇ ਸਨ। ਅੱਖਾਂ ਵਿੱਚ ਸੁਰਮਾ ਪਾਏ, ਗਲ ਵਿੱਚ ਤਵੀਤ ਪਾਏ ਤੁਰਦਾ ਜਾਂਦਾ ਹੋਇਆ ਗੱਭਰੂ ਕੇਸਰ ਅਤੇ ਫਕੀਰ ਨਾਲ ਆ ਰਲਿਆ। ਉਸਨੇ ਬੜੇ ਗਰੂਰ ਨਾਲ ਕਿਹਾ, "ਵੱਡੇ ਮੇਲੇ ਵਾਲੀ ਛਿੰਝ 'ਚ ਘੁਲਣ ਜਾ ਰਿਹਾ ਹਾਂ। ਪਿਛਲੇ 3 ਸਾਲਾਂ ਤੋਂ ਮੈਂ ਜਿੱਤਦਾ ਆ ਰਿਹਾ ਹਾਂ। ਇਸ ਵਾਰ ਵੀ ਮੈਂ ਹੀ ਜਿੱਤਾਂਗਾ।" ਫਕੀਰ ਨੇ ਭਲਵਾਨ ਨੂੰ ਅਸ਼ੀਰਵਾਦ ਦਿੱਤਾ ਤੇ ਕਿਹਾ, "ਪਰਮਾਤਮਾ ਤੈਨੂੰ ਖੁਸ਼ ਰੱਖੇ।" ਕੇਸਰ ਫਕੀਰ ਨੂੰ ਪੁੱਛਦਾ ਹੈ, "ਸਾਈਂ ਜੀ, ਤੁਸੀਂ ਉਹਨੂੰ ਜਿੱਤਣ ਦਾ ਅਸ਼ੀਰਵਾਦ ਕਿਉਂ ਨਹੀਂ ਦਿੱਤਾ?" ਤਾਂ ਫਕੀਰ ਨੇ ਗੱਲ ਜਾਰੀ ਰੱਖਦੇ ਹੋਏ ਕਿਹਾ, ਪੁਰਾਣੇ ਸਮੇਂ ਦੀ ਗੱਲ ਹੈ, ਚੀਨ ਦਾ ਹਕੀਮ ਬਹੁਤ ਗਿਆਨੀ ਮੰਨਿਆ ਜਾਂਦਾ ਸੀ। ਨੇੜੇ ਦੇ ਰਾਜਾਂ ਦੇ ਲੋਕ ਉਸ ਕੋਲੋਂ ਆਪਣਾ ਇਲਾਜ ਕਰਾਉਣ ਆਉਂਦੇ ਸਨ। ਇੱਕ ਵਾਰ ਇੱਕ ਗੁਆਂਢੀ ਰਾਜੇ ਨੇ ਆਪਣੇ ਰਾਜ ਦੇ ਹਕੀਮ ਨੂੰ ਉਸ ਕੋਲੋਂ ਹਕੀਮਨ ਸਿੱਖਣ ਲਈ ਭੇਜ ਦਿੱਤਾ। ਜਦੋਂ ਰਾਜ ਹਕੀਮ ਚੀਨੀ ਹਕੀਮ ਦੇ ਦਵਾਖਾਨੇ ਵਿੱਚ ਪਹੁੰਚਿਆ, ਤਾਂ ਉਹ ਦੇਖਦਾ ਹੈ ਕਿ ਕਾਫੀ ਲੋਕ ਉੱਥੇ ਬੈਠ ਕੇ ਦਵਾਈ ਲੈਣ ਦੀ ਉਡੀਕ ਕਰ ਰਹੇ ਹਨ। ਜਦੋਂ ਵੀ ਚੀਨੀ ਹਕੀਮ ਮਰੀਜ਼ਾਂ ਨੂੰ ਕੁਝ ਦੱਸਣ ਲੱਗਦਾ, ਤਾਂ ਰਾਜ ਹਕੀਮ ਵਿੱਚ ਬੋਲ ਪੈਂਦਾ। ਇਹ ਸਿਲਸਿਲਾ ਕਾਫੀ ਦੇਰ ਤੱਕ ਚੱਲਦਾ ਰਿਹਾ। ਚੀਨੀ ਹਕੀਮ ਨੇ ਚਾਹ ਬਣਾਈ ਤੇ ਰਾਜ ਹਕੀਮ ਦੀ ਪਿਆਲੀ ਵਿੱਚ ਚਾਹ ਪਾਉਣ ਲੱਗਾ, ਪਰ ਚੀਨੀ ਹਕੀਮ ਰਾਜ ਹਕੀਮ ਦੀ ਚਾਹ ਦੀ ਪਿਆਲੀ ਵਿੱਚ ਕਾਫੀ ਦੇਰ ਤੱਕ ਚਾਹ ਪਾਉਂਦੇ ਰਹੇ। ਚਾਹ ਲਗਾਤਾਰ ਬਾਹਰ ਡੁੱਲ੍ਹਣ ਲੱਗੀ। ਇਹ ਦੇਖ ਕੇ ਰਾਜ ਹਕੀਮ ਚੀਨੀ ਹਕੀਮ ਨੂੰ ਕਹਿੰਦਾ ਕਿ ਮਹਾਰਾਜ, ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਚੀਨੀ ਹਕੀਮ ਕਹਿੰਦਾ, ਮੈਂ ਬਿਲਕੁਲ ਠੀਕ ਕਰ ਰਿਹਾ ਹਾਂ। ਤੁਸੀਂ ਤਾਂ ਪਹਿਲਾਂ ਹੀ ਬਹੁਤ ਸਿਆਣੇ ਹੋ, ਤੁਹਾਨੂੰ ਮੇਰੀ ਹਕੀਮ ਦੀ ਕੋਈ ਲੋੜ ਨਹੀਂ ਹੈ। ਤੁਹਾਡਾ ਭਾਂਡਾ ਤਾਂ ਪਹਿਲਾਂ ਤੋਂ ਹੀ ਭਰਿਆ ਹੋਇਆ ਹੈ। ਇਹ ਗੱਲ ਸੁਣ ਕੇ ਰਾਜ ਹਕੀਮ ਉੱਠ ਕੇ ਬਾਹਰ ਤੁਰ ਪਿਆ। ਕੇਸਰ ਨੂੰ ਖਿਆਲ ਆਇਆ, ਗੱਲ ਤਾਂ ਬਿਲਕੁਲ ਠੀਕ ਹੀ ਕਹੀ ਹੈ। ਕਹਿੰਦੇ ਹਨ, ਇਨਸਾਨ ਉਸ ਸਮੇਂ ਗਲਤੀ ਕਰਦਾ ਹੈ ਜਦੋਂ ਉਸੇ ਕੰਮ ਵਿੱਚ ਉਹ ਆਪਣੇ ਆਪ ਨੂੰ ਸਿਆਣਾ ਸਮਝਣ ਲੱਗ ਜਾਂਦਾ ਹੈ। ਭਾਂਡੇ ਤਾਂ ਖਾਲੀ ਹੀ ਕੰਮ ਆਉਂਦੇ ਹਨ। ਹੰਕਾਰ ਤਾਂ ਅਕਲ 'ਤੇ ਪਿਆ ਪਰਦਾ, ਕੋਈ ਵੀ ਕੰਮ ਸਿਰੇ ਨਹੀਂ ਚੜ੍ਹਨ ਦਿੰਦਾ। ਧੰਨਵਾਦ।